ਬਾਬਾ ਜੀ ਨਮਸਕਾਰ।
ਹਾਂਜੀ, ਨਮਸਕਾਰ ਜੀ ਜਗਤਾਰ ਰੁਪਾਣਾ ਜੀ।
ਬਾਬਾ ਜੀ, ਪਤਾ ਲੱਗਿਆ ਵੀ ਅੱਜ ਬੱਸ ਸਟੈਂਡ ਸ੍ਰੀ ਮੁਕਤਸਰ ਦੇ ਵਿੱਚ ਸਫਾਈ ਮੁਹਿੰਮ ਚਲਾਈ ਗਈ ਹੈ ਤੇ ਤੁਸੀਂ ਵੀ ਉੱਥੇ ਪਹੁੰਚੇ ਸੀਗੇ, ਉਸ ਬਾਰੇ ਸੰਗਤਾਂ ਨੂੰ ਕੋਈ ਮੈਸੇਜ ਦਿਓ।
ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਕੰਮ ਠੇਕੇਦਾਰ ਨੇ ਸ਼ੁਰੂ ਕੀਤਾ।
ਸਭ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਸਮੇਂ-ਸਮੇਂ ਦੇ ਉੱਤੇ ਹੀ ਆਪ ਸਭ ਸੰਗਤਾਂ ਨੂੰ, ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਦਾਸ ਇਹੀ ਬੇਨਤੀ ਕਰਦਾ ਰਹਿੰਦਾ ਹੈ ਕਿ ਸ੍ਰੀ ਮੁਕਤਸਰ ਸਾਹਿਬ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਇਸ ਦਾ ਨਾਮ ਜਦੋਂ ਦਾ ਗੰਦੇ ਸ਼ਹਿਰਾਂ ਦੇ ਵਿੱਚ ਨਾਮ ਆਇਆ ਸੀ ਅਖਬਾਰ ਦੇ ਵਿੱਚ ਅੱਜ ਤੋਂ 4-5 ਸਾਲ ਪਹਿਲਾਂ, ਤੇ ਦਾਸ ਦੇ ਮਨ ਨੂੰ ਬਹੁਤ ਠੇਸ ਲੱਗੀ ਸੀ, ਬਹੁਤ ਦੁੱਖ ਹੋਇਆ ਸੀ। ਤੇ ਦਾਸ ਨੇ ਉਦੋਂ ਹੀ ਪ੍ਰਣ ਕੀਤਾ ਸੀ ਵੀ ਆਪਾਂ ਸ਼ਹਿਰ ਨੂੰ ਸੁੰਦਰ ਬਣਾਉਣ ਵਾਸਤੇ ਜਿੱਥੇ ਜਿੱਥੇ ਕੋਈ ਸੇਵਾ ਹੋਊਗੀ ਦਾਸ ਖਿੜੇ ਮੱਥੇ ਸੇਵਾ ਕਰਾਂਗੇ। ਤੇ ਇਸ ਸੁੰਦਰਤਾ ਨੂੰ ਬਣਾਉਣ ਵਾਸਤੇ ਸ੍ਰੀ ਮੁਕਤਸਰ ਸਾਹਿਬ ਦਾ ਬਾਬਾ ਰਾਮ ਸਿੰਘ ਚੌਂਕ ਦੀ ਹਾਲਤ ਆਪ ਸਭ ਸ਼ਹਿਰ ਵਾਸੀਆਂ ਨੂੰ ਪਤਾ ਹੀ ਸੀ ਵੀ ਬਹੁਤ ਬੁਰੀ ਹਾਲਤ ਸੀਗੀ। ਤੇ ਸਰਪੰਚ ਹਰਬੰਸ ਗਰੀਬ ਜੀ, ਲਾਲੀ ਬਾਬਾ ਜੀ, ਬੱਗੀ MC Jagga ਜੀ, ਇਹਨਾਂ ਸਾਰੇ ਵੀਰਾਂ ਨੇ ਬੇਨਤੀ ਕੀਤੀ ਵੀ ਬਾਬਾ ਜੀ ਇਸ ਚੌਂਕ ਨੂੰ ਸੰਭਾਲੋ ਤੁਸੀਂ। ਤੇ ਦਾਸ ਨੇ ਖਿੜੇ ਮੱਥੇ ਸੇਵਾ ਨੂੰ ਪ੍ਰਵਾਨ ਕੀਤਾ ਸੀ ਤੇ ਚੌਂਕ ਦੀ ਦਿੱਖ ਤੁਸੀਂ ਅੱਜ ਦੇਖ ਸਕਦੇ ਹੋ। ਤੇ ਇਹਦੇ ਤੇ ਸਟੀਲ ਦੀ ਗ੍ਰਿਲ ਲਵਾਈ ਗਈ, ਸਾਰੇ ਇਹਦੇ ਟੁਕੜੀ ਲਵਾਈ ਗਈ। ਤੇ ਇਹ ਵੀ ਲੋਕ ਸਾਡੇ ਇਸ ਚੌਂਕ, ਇੱਕ ਹੀ ਚੌਂਕ ਹੈ, ਇਹਦੇ ਉੱਤੋਂ ਦੀ ਟੱਪਦੇ ਹੈ ਤੇ ਇਹਦਾ ਇੰਪ੍ਰੈਸ਼ਨ ਬਹੁਤ ਜ਼ਿਆਦਾ ਮਾੜਾ ਜਾ ਰਿਹਾ ਸੀ ਵੀ ਮੁਕਤਸਰ ਦਾ ਯਾਰ ਇੰਨਾ ਬੁਰਾ ਹਾਲ ਹੈ, ਬੁਰੀ ਹਾਲਤ ਸੀਗੀ।
ਸੀ ਜੀ ਪਹਿਲਾਂ।
ਫਿਰ ਇਦਾਂ ਹੀ ਸਟੇਸ਼ਨ ਦੇ ਉੱਤੇ ਪਾਰਕ ਸੀਗਾ, ਉਹਦੇ ਵਿੱਚ ਵੀ ਰੂੜੀਆਂ ਲੱਗੀਆਂ ਸੀ, ਉਹਦੇ 'ਚ ਵੀ ਬਹੁਤ ਬੁਰਾ ਹਾਲ ਸੀ। ਤੇ ਇੱਥੇ ਸ਼ਾਮ ਲਾਲ ਜੀ ਹੈਗੇ ਨੇ ਸਿਟੀ ਹੋਟਲ ਵਾਲੇ, ਉਹਨਾਂ ਨੇ ਬੇਨਤੀ ਗੋਇਲ ਜੀ, ਉਹਨਾਂ ਨੇ ਬੇਨਤੀ ਕੀਤੀ ਬਾਬਾ ਜੀ ਇਹਨੂੰ ਸੁੰਦਰ ਬਣਾਉਣਾ ਆਪਣੇ, ਤੇ ਦਾਸ ਨੇ ਉਸ ਸੇਵਾ ਨੂੰ ਵੀ ਖਿੜੇ ਮੱਥੇ ਪ੍ਰਵਾਨ ਕੀਤਾ ਤੇ ਉੱਥੇ ਵੀ ਲੱਖਾਂ ਰੁਪਈਆ ਸੰਗਤਾਂ ਦੇ ਸਹਿਯੋਗ ਨਾਲ ਲਾ ਕੇ ਉਹਨੂੰ ਵਧੀਆ ਬਣਾਇਆ ਸੀ।
ਸ਼ਾਮ ਲਾਲ ਗੋਇਲ ਜੀ।
ਤੇ ਹੁਣ ਉਹ ਵੀ ਤੋੜ ਭੰਨ ਕੇ ਦੁਬਾਰਾ ਹੁਣ ਸਰਕਾਰ ਬਣਾ ਰਹੀ ਹੈ। ਚਲੋ ਖੁਸ਼ੀ ਦੀ ਗੱਲ ਹੈ, ਸਰਕਾਰ ਨੂੰ ਸੁੱਧ ਆਈ ਉਹਨੂੰ ਸਵਾਰਨ। ਇਤਿਹਾਸਿਕ ਸ਼ਹਿਰ ਆ ਆਪਣਾ ਸ੍ਰੀ ਮੁਕਤਸਰ ਸਾਹਿਬ ਤੇ ਬਹੁਤ ਬੁਰਾ ਹਾਲ ਹੀ ਹੈ ਸਾਡੇ ਸ਼ਹਿਰ ਦਾ। ਤੇ ਮੈਂ ਸਾਰੀਆਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਸ੍ਰੀ ਮੁਕਤਸਰ ਸਾਹਿਬ ਵੱਲ ਧਿਆਨ ਦਿੱਤਾ ਜਾਵੇ। ਇਹਦੇ ਵਿੱਚ ਨਾ ਬਹੁਤ ਜ਼ਿਆਦਾ ਸੀਵਰੇਜ ਦੀ ਸਮੱਸਿਆ ਹੈਗੀ ਹੈ, ਬਹੁਤ ਜ਼ਿਆਦਾ। ਥਾਂ ਥਾਂ ਦੇ ਉੱਤੇ ਗਾਂਧੀ ਚੌਂਕ 'ਚ ਜਾ ਕੇ ਦੇਖ ਲਓ, ਗੁਰਦੁਆਰਾ ਸਾਹਿਬ ਲੋਕਾਂ ਨੇ ਜਾਣਾ ਹੁੰਦਾ ਤੇ ਉਹਨਾਂ ਦੇ ਸੀਵਰੇਜ ਦੇ ਗੰਦੇ ਪਾਣੀ ਵਿੱਚ ਦੀ ਉਹਨਾਂ ਨੂੰ ਟੱਪ ਕੇ ਤੇ ਗੁਰਦੁਆਰਾ ਸਾਹਿਬ ਜਾਣਾ ਪੈਂਦਾ ਹੈ।
ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਮੈਨੂੰ ਸ਼ਹਿਰ ਦਾ ਕੋਈ ਗਲੀ ਮਹੱਲਾ ਕੋਈ ਦੱਸ ਦਿਓ ਵੀ ਜਿੱਥੇ ਕੋਈ ਨਹੀਂ, ਮਤਲਬ ਕਿ ਬੁਰਾ ਹਾਲ ਹੀ ਹੈ।
ਤੁਹਾਡੇ ਆਸ਼ਰਮ ਦੇ ਅੱਗੇ ਜਿਹੜੀ ਸੜਕ ਆ,
ਇਹ ਸੜਕ ਜਾ ਰਹੀ, ਅੱਜ ਤੋਂ 2-2.5 ਸਾਲ ਪਹਿਲਾਂ ਇੱਥੋਂ ਦੇ MLA ਸਾਹਿਬ ਆਏ ਸੀ, ਆਪਾਂ ਵਿਆਹ ਰੱਖੇ ਸੀ, ਬੱਚੀਆਂ ਦੀਆਂ ਸ਼ਾਦੀਆਂ ਸੀਗੀਆਂ, ਗਰੀਬ ਕੰਨਿਆਵਾਂ ਦੀਆਂ।
ਹਾਂਜੀ ਹਾਂਜੀ।
8-9 ਲੜਕੀਆਂ ਦੀਆਂ ਆਨੰਦ ਕਾਰਜ ਸੀ। ਉਦੋਂ ਆਪਣੇ MLA ਸਾਹਿਬ ਇੱਥੇ ਕਾਕਾ ਬਰਾੜ ਜੀ ਆਏ ਸੀ, ਅਸੀਂ ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕੀਤੀ ਸੀ, 2-2.5 ਸਾਲ ਦੀ ਗੱਲ ਹੋ ਗਈ, ਵੀ MLA ਸਾਹਿਬ ਆਹ ਸੜਕ ਦਾ ਬਹੁਤ ਬੁਰਾ ਹਾਲ ਹੈ, ਸਰਕਾਰੀ ਹਸਪਤਾਲ ਵਾਲੀ ਸੜਕ ਹੈ ਤੇ ਇਹਦੇ ਤੇ ਜਦੋਂ ਮਰੀਜ਼ ਆਉਂਦਾ ਨਾ ਐਂਬੂਲੈਂਸ ਤੇ, ਉਹਨਾਂ ਤਾਂ ਰਸਤੇ ਦੇ ਵਿੱਚ ਪਰੇਸ਼ਾਨ ਨਹੀਂ ਹੁੰਦਾ ਜਿੰਨਾ ਇਸ ਆਹ ਟੋਟਾ ਪਰੇਸ਼ਾਨ ਮਰੀਜ਼ ਨੂੰ ਕਰ ਦਿੰਦਾ।
ਕਰਦਾ ਕਰਦਾ, ਬਿਲਕੁਲ।
ਇਸ ਕਰਕੇ ਵੀ ਇਸ ਸੜਕ ਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾਵੇ, ਹਸਪਤਾਲ ਦੀ ਸੜਕ ਹੈ। ਪਰ ਕੋਈ ਧਿਆਨ ਹੀ ਨਹੀਂ ਦੇ ਰਹੇ, ਪਤਾ ਨਹੀਂ ਕੀ ਗੱਲ ਹੈ, ਸੁੱਤੀਆਂ ਪਈਆਂ ਨੇ ਸਰਕਾਰਾਂ ਜਾਂ ਇਹਨਾਂ ਕੋਲ ਕੋਈ ਪੈਸੇ ਹੈ ਨਹੀਂ ਜਾਂ ਇਹਨਾਂ ਦੇ ਕੋਈ ਆਖੇ ਨਹੀਂ ਲੱਗਦਾ ਪਿਆ।
ਕੋਈ ਗੱਲ ਦੀ ਸਮਝ ਹੀ ਨਹੀਂ ਆ ਰਹੀ ਹੈ। ਸਾਰੇ ਸ਼ਹਿਰਾਂ ਦੇਖੇ ਜਾਈਦਾ ਬਾਹਰ ਅੰਦਰ ਸ਼ਹਿਰਾਂ ਦੇ ਵਿੱਚ, ਇੰਨੇ ਸੁੰਦਰ ਸ਼ਹਿਰ, ਐਡੇ ਸੋਹਣੇ ਮੁਹੱਲੇ, ਗਲੀਆਂ, ਤੇ ਵੀ ਇਹ ਸਾਡੇ ਮੁਕਤਸਰ ਸਾਹਿਬ ਦੇ ਕੰਨੀ ਕੀ ਚੱਕਰ ਹੈ, ਕੋਈ ਗੱਲ ਨਹੀਂ ਸਮਝ ਆ ਰਹੀ। ਇੰਨੇ ਸਾਡੇ ਮੁਕਤਸਰ ਦੇ ਲੀਡਰ ਹੈਗੇ ਆ, ਹੈ ਸਿਰ ਕੱਢ ਲੀਡਰ ਰਹੇ ਆ।
ਸਿਰ ਕੱਢ ਲੀਡਰ ਜੀ।
ਇੱਥੇ ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਰਹੇ, ਫਿਰ ਬਾਦਲ ਸਾਹਿਬ ਰਹੇ ਹੈਗੇ ਨੇ, ਫਿਰ ਇੱਥੇ ਦੇ ਸੁਖਬੀਰ ਬਾਦਲ ਜੀ ਹੈ, ਭੈਣ ਹੋਰੀ ਹੈ, ਹਰਸਿਮਰਤ ਕੌਰ ਜੀ ਹੈ, ਖੁਦ ਇੱਥੇ ਰੋਜੀ ਵਰਕੰਦੀ ਜੀ ਇੱਥੋਂ ਦੇ ਐਮਐਲਏ ਕਿੰਨੇ ਵਾਰੀ ਬਣੇ, ਜਗਮੀਤ ਬਰਾੜ ਜੀ ਹੈਗੇ ਨੇ, ਹੋਰ ਬਹੁਤ ਸਾਰੇ ਲੀਡਰ ਇੱਥੋਂ ਦੇ ਬੜੇ ਬੜੇ ਉਹਦੇ ਵਿੱਚ ਰਹੇ ਹੈ ਸਰਕਾਰ ਦੇ ਵਿੱਚ, ਤੇ ਇੱਧਰ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ ਹੈਗਾ। ਤੇ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਇੱਧਰ ਸ੍ਰੀ ਮੁਕਤਸਰ ਸਾਹਿਬ ਕੰਨੀ ਵੀਰੇ ਧਿਆਨ ਦਿਓ। ਸੱਚੇ ਪਾਤਸ਼ਾਹ ਤੁਹਾਡੇ ਤੇ ਮਿਹਰ ਕਰਨ, ਤੁਹਾਨੂੰ ਤੰਦਰੁਸਤੀਆਂ ਬਖਸ਼ਣ, ਲੋਕਾਂ ਦੀਆਂ ਦੁਆਵਾਂ, ਆਸ਼ੀਰਵਾਦ ਪ੍ਰਾਪਤ ਕਰੋ। ਆ ਜੋ ਤੁਸੀਂ ਬੱਸ ਸਟੈਂਡ ਦੀ ਗੱਲ ਕੀਤੀ ਹੈ, ਇੱਥੇ ਵੀ ਬਹੁਤ ਬੁਰਾ ਹਾਲ ਹੀ ਸੀ ਬੱਸ ਸਟੈਂਡ ਦੇ ਉੱਤੇ, ਕੋਈ ਪਾਣੀ ਦਾ ਨਹੀਂ ਉੱਥੇ ਪ੍ਰਬੰਧ। ਉੱਥੇ ਜਿਹੜੇ ਪਾਣੀ ਦੇ ਉਹਨਾਂ ਨੇ ਲਾਏ ਵਾਟਰ ਕੂਲਰ ਲਾਏ ਸੀ ਸਰਕਾਰੀ, ਉਹ ਸਾਰੇ ਖਰਾਬ ਪਏ ਹੈ। ਉੱਥੇ ਟੂਟੀਆਂ ਦਾ ਤੁਸੀਂ ਜਾ ਕੇ ਹਾਲ ਦੇਖੋ, ਜਿੱਥੇ ਪਾਣੀ ਪੀਣ ਵਾਲੀਆਂ ਟੂਟੀਆਂ, ਤੇ ਉਹਨਾਂ ਦੇ ਬੁਰਾ ਹਾਲ, ਉਹਨਾਂ ਦੇ ਵਿੱਚ ਇੰਨੀ ਮਤਲਬ ਕਿ ਬਦਬੂ ਆ ਰਹੀ ਹੈ, ਕੋਈ ਸਾਫ਼ ਸਫਾਈ ਦਾ ਨਹੀਂ ਗਾ। ਤੇ ਜਗ੍ਹਾ ਜਗ੍ਹਾ ਤੇ ਰੂੜੀ ਦੇ ਢੇਰ ਜਿਹੜੇ ਬੱਸ ਸਟੈਂਡ ਦੇ ਵਿੱਚ ਲੱਗੇ ਸੀ। ਦਾਸ ਨੇ ਪਿਛਲੇ ਦਿਨੀ ਸੰਗਤਾਂ ਦੇ ਸਹਿਯੋਗ ਨਾਲ ਹੁਣ ਉੱਥੇ ਪਾਣੀ ਦੀਆਂ ਟੈਂਕੀਆਂ ਰੱਖੀਆਂ ਨੇ, ਵੱਡੀਆਂ ਟੈਂਕੀਆਂ ਰੱਖੀਆਂ, ਜਿਹਦੇ 'ਚ 500 ਲੀਟਰ ਪਾਣੀ ਪੈ ਜਾਂਦਾ, ਇੱਕ 'ਚ 300 ਲੀਟਰ ਪਾਣੀ ਪੈ ਜਾਂਦਾ। ਸਵੇਰੇ ਠੰਡੇ ਉਹਦੇ ਵਿੱਚ ਵਾਟਰ ਕੂਲਰ ਜਿਹੜੇ ਹੈਗੇ ਆ, ਅਸੀਂ ਡਿਊਟੀ ਲਾਈ ਹੋਈ ਹੈ, ਉਹਨੂੰ ਪੈਸੇ ਦਾਸ ਸੰਗਤਾਂ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਸਾਰੇ ਕਾਰਜ ਚੱਲ ਰਹੇ ਨੇ ਲੰਗਰਾਂ ਦੇ। ਹੋਰ ਕੋਈ ਦਾਸ ਕੋਲੇ ਕਿਹੜਾ ਕੋਈ ਇੱਥੇ ਕੋਈ ਜ਼ਮੀਨ ਜਾਇਦਾਦ ਹੈ ਜਾਂ ਕੋਈ ਦੁਕਾਨ ਖੁੱਲ੍ਹੀ ਹੈ, ਮਹਾਰਾਜ ਭੇਜੀ ਜਾਂਦਾ, ਸੰਗਤਾਂ ਸੇਵਾ ਭੇਜਦੀਆਂ ਨੇ, ਉਹਨਾਂ ਸੇਵਾ ਦੇ ਨਾਲ ਇਸ ਤਰ੍ਹਾਂ ਦੇ ਸੇਵਾ ਦੇ ਕਾਰਜ ਹੁੰਦੇ ਰਹਿੰਦੇ ਆ। ਸੋ ਉੱਥੇ ਬਹੁਤ ਬੁਰਾ ਹਾਲ ਸੀ। ਫਿਰ ਬੱਸ ਆਪਰੇਟਰਾਂ ਨੇ, ਸਾਰੇ ਯੂਨੀਅਨਾਂ ਨੇ ਇਕੱਠੇ ਹੋ ਕੇ ਠੇਕੇਦਾਰ ਨੂੰ ਕਿਹਾ ਵੀ ਭਾਈ ਤੂੰ ਇਹ ਜਿਹੜਾ ਰੂੜੀ ਹੈ, ਇਹਨੂੰ ਠੇਕੇਦਾਰ ਦਾ ਡਿਊਟੀ ਬਣਦੀ ਹੈ ਇਹਨੂੰ ਸਾਫ਼ ਸਫਾਈ ਕਰਾਉਣ ਦੀ, ਤੂੰ ਠੇਕਾ ਲਿਆ ਹੋਇਆ ਤੇ ਇਹਨੂੰ ਚੁਕਾ। ਸੋ ਹੁਣ ਇਹ ਠੇਕੇਦਾਰ ਨੇ ਅੱਜ ਜਿਹੜਾ ਮੈਂ ਦੇਖ ਕੇ ਆਇਆ ਬੱਸ ਸਟੈਂਡ ਤੇ, ਮੈਨੂੰ ਸੱਦਿਆ ਸੀ, ਕਹਿੰਦੇ ਬਾਬਾ ਜੀ ਉਹਨੇ ਟਰੈਕਟਰ ਲਾਤੇ ਹੈ ਤੇ ਉਹ ਰੂੜੀ ਜਿਹੜੀ ਹੈਗੀ ਹੈ ਉਹਦੇ ਨਾਲ ਚੱਕ ਕੇ ਟਰਾਲੀਆਂ ਨਾਲ, ਤੁਸੀਂ ਦੇਖੋਗੇ, ਮੈਂ ਤੁਹਾਨੂੰ ਵੀਡੀਓ ਦੇ ਦੂੰਗਾ ਵੀ ਕਿੱਡਾ ਵੱਡਾ ਡੰਪ ਉੱਥੇ ਬੱਸ ਸਟੈਂਡ ਦੇ ਵਿੱਚ ਰੂੜੀ ਦਾ ਲੱਗਿਆ ਹੋਇਆ। ਸੋ ਉਹ ਡੰਪ ਜਿਹੜਾ ਹੈਗਾ ਇਕੱਲਾ ਕੋਈ ਬੱਸ ਸਟੈਂਡ ਦੀ ਰੂੜੀ ਦਾ ਨਹੀਂ ਹੈਗਾ। ਉਹ ਜਿਹੜੇ ਲੋਕ ਆ ਨਾ ਉੱਥੋਂ ਦੇ ਲੰਘਦੇ ਟੱਪਦੇ ਕੰਧ ਉੱਤੋਂ ਦੀ ਲਿਫਾਫੇ ਬੱਸ ਸਟੈਂਡ ਦੇ ਉਸ ਡੰਪ ਦੇ ਉੱਤੇ ਸਿੱਟਦੇ ਆ।
ਆਪਦੇ ਦੁਕਾਨਾਂ ਦਾ ਵੀ
ਦੁਕਾਨਾਂ ਦਾ ਕੂੜਾ ਇਕੱਠਾ ਕਰਕੇ ਬੱਸ ਸਟੈਂਡ ਦੇ ਉੱਥੇ ਸਿੱਟੀ ਜਾਂਦੇ। ਉੱਥੇ ਉਹਨਾਂ ਨੇ ਡੰਪ ਲਾ ਰੱਖਿਆ ਮਿੰਨੀ ਬੱਸ ਸਟੈਂਡ ਦੇ ਵਿੱਚ। ਇਸ ਕਰਕੇ ਮੈਂ ਸਾਰੇ ਇਸ ਜਿਹੜੇ ਉੱਥੇ ਇਸ ਤਰ੍ਹਾਂ ਦਾ ਕਾਰਜ ਕਰ ਰਹੇ ਆ ਮੇਰੇ ਵੀਰ ਜਾਂ ਕੋਈ ਮੇਰੀ ਭੈਣ, ਜੇ ਆਪਦੇ ਘਰ ਦਾ ਕੂੜਾ ਤੁਸੀਂ ਬੱਸ ਸਟੈਂਡ ਦੇ ਵਿੱਚ ਸਿੱਟ ਕੇ ਆਉਂਦੇ ਹੋ, ਤੁਹਾਡੇ ਵਾਸਤੇ ਬਹੁਤ ਮਾੜੀ ਗੱਲ ਹੈ। ਆਪਣਾ ਸ਼ਹਿਰ ਇਤਿਹਾਸਿਕ ਸ਼ਹਿਰ ਹੈ ਸ੍ਰੀ ਮੁਕਤਸਰ ਸਾਹਿਬ। ਇੱਥੇ ਦੂਰੋਂ ਦੂਰੋਂ ਤੋਂ ਲੋਕ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੇ ਆ, ਮੱਥਾ ਟੇਕਣ ਆਉਂਦੇ ਆ, ਦਰਸ਼ਨ ਕਰਨ ਆਉਂਦੇ ਆ।
ਸਾਹਿਬ ਮੱਥਾ ਟੇਕਣ,
ਕਿੰਨਾ ਮੇਲਾ ਮਾਘੀ ਦਾ ਆਪਣੇ ਭਰਦਾ ਹੈਗਾ। ਤੇ ਇਸ ਕਰਕੇ ਮੇਰਾ ਵੀਰੋ, ਮੇਰੀਓ ਭੈਣੋ, ਬੱਸ ਸਟੈਂਡ ਦੇ ਵਿੱਚ ਕੂੜਾ ਨਾ ਸਿੱਟੋ।
ਆਪਦਾ ਕੂੜਾ ਜਿਹੜਾ ਹੈਗਾ ਇਕੱਠਾ ਕਰਕੇ ਜਿਹੜੀ ਕੋਈ ਕਮੇਟੀ ਦੀ ਟਰਾਲੀ ਆਉਂਦੀ ਹੈ, ਉਹਦੇ ਵਿੱਚ ਕੂੜਾ ਸਿੱਟੋ, ਨਾ ਕਿ ਤੁਸੀਂ ਕੰਧ ਉੱਤੋਂ ਦੀ ਲਿਫਾਫਾ ਮਾਰਦੇ ਹੋ। ਤੇ ਉੱਥੇ ਬਹੁਤ ਵੱਡਾ ਢੇਰ ਲੱਗਿਆ ਪਿਆ ਸੀ। ਤੇ ਮੈਂ ਸ਼ਾਬਾਸ਼ੀ ਦਿੰਦਾ ਠੇਕੇਦਾਰ ਸਾਹਿਬ ਨੂੰ, ਜਿਨ੍ਹਾਂ ਨੇ ਇਹ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਅੱਜ ਉਹਨੇ ਟਰੈਕਟਰ ਲਾ ਕੇ ਤੇ ਉਹ ਰੂੜੀ ਚੁਕਾ ਰਹੇ ਹੈਗੇ ਹੈ। ਤੇ ਮੈਂ ਹੋਰ ਵੀ ਉਹਨੂੰ ਵੀਰ ਨੂੰ ਬੇਨਤੀ ਕਰਦਾ, ਸਾਡੀ ਵੀ ਕੋਈ ਸੇਵਾ ਦੀ ਲੋੜ ਹੋਈ, ਅਸੀਂ ਤੇਰੇ ਨਾਲ ਹੈ। ਤੇ ਸਾਰੇ ਮੁਕਤਸਰ ਦੇ ਬੱਸ ਸਟੈਂਡ ਨੂੰ ਇੱਕ ਸੁੰਦਰ ਬੱਸ ਸਟੈਂਡਾਂ ਦੇ ਵਿੱਚ ਨਾਮ ਲੈ ਕੇ ਆ ਬਾਈ, ਤਾਂ ਵੀ ਤੇਰਾ ਨਾਮ ਵੀ ਉੱਚਾ ਹੋਊਗਾ, ਠੇਕੇਦਾਰ ਦਾ ਨਾਮ ਉੱਚਾ ਹੋਊਗਾ ਵੀ ਠੇਕੇਦਾਰ ਨੇ ਦੇਖੋ ਕਿੰਨਾ ਸੋਹਣਾ ਇੱਥੇ ਪ੍ਰਬੰਧ ਕੀਤਾ ਹੈ। ਸਾਰੇ ਪਾਣੀ ਦੇ ਵਾਟਰ ਕੂਲਰ ਠੀਕ ਕਰਵਾ ਦੇ ਤੇ ਸਫਾਈ ਦਾ ਜਿੰਨੇ ਦੋਨੇ ਤਿੰਨੇ ਬਾਥਰੂਮ ਹੈ, ਉਹਨਾਂ ਦੇ ਵਿੱਚ ਪੱਕੀ ਬੰਦਿਆਂ ਦੀ ਡਿਊਟੀ ਲਾ ਕੇ ਉਹਨੂੰ ਸਾਫ਼ ਸਫਾਈ ਰੱਖੇ। ਇਤਿਹਾਸਿਕ ਸ਼ਹਿਰ ਹੈਗਾ ਇਹ ਸ੍ਰੀ ਮੁਕਤਸਰ ਸਾਹਿਬ। ਮੇਰੀ ਇਹ ਸਾਰੇ ਵੀਰ ਨੂੰ, ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਵੀ ਆਪਦੇ ਗਲੀ ਮੁਹੱਲੇ ਨੂੰ ਜਿੰਨਾ ਹੋ ਸਕੇ ਆਪਦਾ ਸਾਫ਼ ਸਫਾਈ ਰੱਖੋ। ਸਰਕਾਰ ਨੂੰ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਇਹ ਜਿਹੜੇ ਕਾਰਜ, ਜੇ ਤੁਸੀਂ ਵੀ ਇੱਧਰਲੇ ਪਾਸੇ ਜਿਹੜਾ ਹੈ ਨਾ ਧਿਆਨ ਦਿਓ ਤੇ ਸ੍ਰੀ ਮੁਕਤਸਰ ਸਾਹਿਬ ਨੂੰ ਇੱਕ ਸੁੰਦਰ ਬਣਾਉਣ ਵਾਸਤੇ ਆਓ ਸਾਰੇ ਆਪਾਂ ਰਲ ਮਿਲ ਕੇ ਇੱਕ ਉਪਰਾਲਾ ਕਰੀਏ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਗਤਾਰ ਰੁਪਾਣਾ, ਮੁਕਤਸਰ ਸਾਹਿਬ।